ਜੇ ਤੁਸੀਂ ਵੀ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਕਿਸੇ ਸ਼ਹਿਰ ਦੇ ਵਿੱਚ ਰਹਿੰਦੇ ਹੋ ਤਾਂ ਇਹ ਵੀਡੀਓ ਜਿਹੜੀ ਕਿ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab ਤੇ ਮੈਂ ਮਨਪ੍ਰੀਤ ਕੌਰ ਜੀ। ਗੱਲ ਕਰ ਲੈਂਦੇ ਹਾਂ ਪੰਜਾਬ ਦੀ। ਦੱਸ ਦਈਏ ਕਿ ਆਏ ਦਿਨ ਪੰਜਾਬ ਦੀ ਹਵਾ ਦੇ ਵਿੱਚ ਇੱਕ ਜ਼ਹਿਰ ਘੁਲਦਾ ਜਾ ਰਿਹਾ ਹੈ। ਜਿਹੜੇ ਬਜ਼ੁਰਗ ਤੇ ਬੱਚੇ ਨੇ ਉਹਨਾਂ ਲਈ ਸਾਹ ਲੈਣੇ ਔਖੇ ਹੋਏ ਹੋਏ ਨੇ। ਜਦੋਂ ਸਰਕਾਰ ਦੇ ਵੱਲੋਂ ਇਸ ਹਵਾ ਦਾ ਜਿਹੜਾ ਕਿ ਟੈਸਟ ਕੀਤਾ ਗਿਆ ਤਾਂ ਜਿਹੜਾ ਨਤੀਜਾ ਆ ਬਹੁਤ ਖਤਰਨਾਕ ਨਿਕਲਿਆ। ਜਿਹੜੀ ਹਵਾ ਪ੍ਰਦੂਸ਼ਣ ਦੇ ਲੈਵਲ ਦੀ ਜੇ ਗੱਲ ਕਰੀ ਤਾਂ ਖਤਰਨਾਕ ਸ਼੍ਰੇਣੀ ਦੇ ਵਿੱਚ ਆਇਆ। ਉੱਥੇ ਦੱਸ ਦੇਵਾਂ ਕਿ ਮੰਡੀ ਗੋਬਿੰਦਗੜ੍ਹ ਦੇ ਵਿੱਚ ਜੋ ਕਿ ਜ਼ਿਆਦਾ ਇਸ ਸਮੇਂ ਹਵਾ ਦਾ ਜਿਹੜਾ ਕਿ ਖਰਾਬ ਹੋਈ ਹੋਈ ਹੈ, ਜ਼ਿਆਦਾ ਪ੍ਰਦੂਸ਼ਿਤ ਹਵਾ ਜਿਹੜੀ ਕਿ ਇਸ ਵੇਲੇ ਪੰਜਾਬ ਦੀ ਮੰਡੀਗੜ੍ਹ ਜਿਹੜਾ ਮੰਡੀ ਗੋਬਿੰਦਗੜ੍ਹ ਸ਼ਹਿਰ ਹੈ ਉਸ ਦੇ ਵਿੱਚ ਹੋਈ ਹੋਈ ਹੈ। ਦੱਸ ਦਈਏ ਕਿ ਪੰਜਾਬ ਦੀ ਹਵਾ ਦੇ ਵਿੱਚ ਜ਼ਹਿਰ ਜਿਹੜਾ ਕਿ ਘੁਲ ਰਿਹਾ। ਦੱਸ ਦਈਏ ਕਿ ਪਰਾਲੀ ਸਾੜਨ ਦੀ ਵੱਧਦੀ ਸਮੱਸਿਆ ਹੁਣ ਲੋਕਾਂ ਦੇ ਸਾਂਸਾਂ ਲਈ ਜਿਹੜੀ ਕਿ ਖਤਰਾ ਬਣ ਗਈ ਹੈ। ਸ਼ਨੀਵਾਰ ਨੂੰ ਮੰਡੀ ਗੋਬਿੰਦਗੜ੍ਹ ਦੇ ਵਿੱਚ ਜਦੋਂ ਏਅਰ ਕੁਆਲਿਟੀ ਇੰਡੈਕਸ ਦੋ ਸੌ ਅਠੱਤੀ ਦਰਜ ਕੀਤਾ ਗਿਆ, ਜੋ ਕਿ ਖਤਰਨਾਕ ਸ਼੍ਰੇਣੀ ਦੇ ਵਿੱਚ ਆਉਂਦਾ ਹੈ, ਤਾਂ ਇਸ ਨੇ ਸਾਰਿਆਂ ਨੂੰ ਜਿਹੜਾ ਕਿ ਹੈਰਾਨ ਕਰ ਦਿੱਤਾ। ਇਹ ਸਿਰਫ ਇੱਕ ਸ਼ਹਿਰ ਦੀ ਗੱਲ ਨਹੀਂ, ਜਲੰਧਰ, ਖੰਨਾ, ਲੁਧਿਆਣਾ ਤੇ ਪਟਿਆਲੇ ਨੂੰ ਵੀ ਜਿਹੜਾ ਕਿ ਯੈਲੋ ਜ਼ੋਨ ਦੇ ਵਿੱਚ ਚਲੇ ਗਏ ਨੇ। ਦੱਸ ਦਈਏ ਕਿ ਡਾਕਟਰਾਂ ਵੱਲੋਂ ਵੀ ਚੇਤਾਵਨੀ ਦਿੱਤੀ ਜਾ ਰਹੀ ਹੈ, ਇਸ ਮਾਹੌਲ 'ਚ ਲੰਬੇ ਸਮੇਂ ਤੱਕ ਰਹਿਣਾ ਖਾਸ ਕਰਕੇ ਬਜ਼ੁਰਗਾਂ ਤੇ ਬੱਚਿਆਂ ਦੇ ਲਈ ਤੇ ਦਮ ਤੇ ਮਰੀਜ਼ਾਂ ਲਈ ਜਿਹੜਾ ਕਿ ਘਾਤਕ ਹੋ ਸਕਦਾ ਹੈ। ਪਰਾਲੀ ਸਾੜਨ ਤੇ ਹੁਣ ਤੱਕ ਦੋ ਸੌ ਅੱਠ ਮਾਮਲੇ ਦਰਜ ਹੋ ਗਏ ਨੇ। ਦੱਸ ਦਈਏ ਕਿ ਸਰਕਾਰ ਨੇ ਇੱਕ ਸੌ ਚਾਰ ਕਿਸਾਨਾਂ ਤੇ ਪੰਜ ਲੱਖ ਤੋਂ ਵੱਧ ਜੁਰਮਾਨਾ ਲਾਇਆ, ਜਿਸ ਦੇ ਵਿੱਚ ਤਿੰਨ ਪੁਆਇੰਟ ਛੇ ਪੰਜ ਲੱਖ ਦੀ ਵਸੂਲੀ ਜਿਹੜੀ ਕਿ ਹੋ ਚੁੱਕੀ ਹੈ। ਉੱਥੇ ਹੀ ਗੱਲ ਕਰਾਂਗੇ ਸਭ ਤੋਂ ਵੱਧ ਮਾਮਲੇ ਜਿਹੜੇ ਅੰਮ੍ਰਿਤਸਰ ਤੋਂ ਮਿਲੇ ਨੇ। ਦੱਸ ਦਈਏ ਕਿ ਤਰਨਤਾਰਨ, ਪਟਿਆਲਾ, ਫਿਰੋਜ਼ਪੁਰ, ਕਪੂਰਥਲਾ ਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਕਿ ਇਹ ਅੰਕੜੇ ਵੱਧਦੇ ਜਾ ਰਹੇ ਨੇ। ਇਸ ਹਾਲਤ ਦੇ ਵਿੱਚ ਤਬਦੀਲੀ ਲਿਆਉਣਾ ਸਾਡੀ ਸਾਂਝੀ ਜ਼ਿੰਮੇਵਾਰੀ ਹੈ। ਸਾਡਾ ਜਿਹੜਾ ਕਿ ਹੱਕ ਹੈ ਕਿ ਸਾਫ਼ ਹਵਾ ਤੇ ਜਿਹੜੀ ਸਾਫ਼ ਹਵਾ ਅਸੀਂ ਲਈਏ ਤੇ ਸਾਫ਼ ਜਿਹੜੀ ਪ੍ਰਦੂਸ਼ਣ ਨਾ ਹੋਵੇ ਹਵਾ ਦੇ ਵਿੱਚ, ਉਹ ਹਵਾ ਜਿਹੜੀ ਕਿ ਸਾਡੇ ਅੰਦਰ ਜਾਵੇ, ਜਿਸ ਕਰਕੇ ਸਾਡੇ ਸਰੀਰ ਨੂੰ ਕੋਈ ਨੁਕਸਾਨ ਨਾ ਹੋਵੇ। ਤਾਂ ਕਿਸਾਨਾਂ ਨੂੰ ਜਿਹੜੀ ਕਿ ਸਰਕਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪਰਾਲੀ ਨਾ ਸਾੜੀ ਜਾਵੇ। ਉੱਥੇ ਹੀ ਅਸੀਂ ਵੀ ਸਰਕਾਰ ਨੂੰ ਇਹ ਕਹਿਣਾ ਚਾਹਾਂਗੇ ਕਿ ਜੇ ਪਰਾਲੀ ਨਾ ਸਾੜੀ ਜਾਵੇ ਤੇ ਉਸ ਦਾ ਜੋ ਕਿ ਹੋਰ ਕੋਈ ਹੀਲਾ ਵੀ ਸਰ ਕਿਸਾਨਾਂ ਨੂੰ ਦੱਸਿਆ ਜਾਵੇ, ਕਿਸਾਨਾਂ ਦੇ ਨਾਲ ਜਿਹੜੀ ਕਿ ਮੁਲਾਕਾਤ ਕੀਤੀ ਜਾਵੇ ਤਾਂ ਕਿ ਕਿਸਾਨਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ ਤੇ ਜਿਹੜੇ ਕਿ ਪੰਜਾਬ ਦੇ ਵਿੱਚ ਲੋਕੀ ਰਹਿ ਰਹੇ ਨੇ ਉਹਨਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ। ਜੇ ਤੁਸੀਂ ਵੀ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਕਿਸੇ ਸ਼ਹਿਰ ਦੇ ਵਿੱਚ ਰਹਿੰਦੇ ਹੋ ਤਾਂ ਇਹ ਵੀਡੀਓ ਜਿਹੜੀ ਕਿ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab ਤੇ ਮੈਂ ਮਨਪ੍ਰੀਤ ਕੌਰ ਜੀ। ਗੱਲ ਕਰ ਲੈਂਦੇ ਹਾਂ ਪੰਜਾਬ ਦੀ। ਦੱਸ ਦਈਏ ਕਿ ਆਏ ਦਿਨ ਪੰਜਾਬ ਦੀ ਹਵਾ ਦੇ ਵਿੱਚ ਇੱਕ ਜ਼ਹਿਰ ਘੁਲਦਾ ਜਾ ਰਿਹਾ ਹੈ। ਜਿਹੜੇ ਬਜ਼ੁਰਗ ਤੇ ਬੱਚੇ ਨੇ ਉਹਨਾਂ ਲਈ ਸਾਹ ਲੈਣੇ ਔਖੇ ਹੋਏ ਹੋਏ ਨੇ। ਜਦੋਂ ਸਰਕਾਰ ਦੇ ਵੱਲੋਂ ਇਸ ਹਵਾ ਦਾ ਜਿਹੜਾ ਕਿ ਟੈਸਟ ਕੀਤਾ ਗਿਆ ਤਾਂ ਜਿਹੜਾ ਨਤੀਜਾ ਆ ਬਹੁਤ ਖਤਰਨਾਕ ਨਿਕਲਿਆ। ਜਿਹੜੀ ਹਵਾ ਪ੍ਰਦੂਸ਼ਣ ਦੇ ਲੈਵਲ ਦੀ ਜੇ ਗੱਲ ਕਰੀ ਤਾਂ ਖਤਰਨਾਕ ਸ਼੍ਰੇਣੀ ਦੇ ਵਿੱਚ ਆਇਆ। ਉੱਥੇ ਦੱਸ ਦਵਾਂ ਕਿ ਮੰਡੀ ਗੋਬਿੰਦਗੜ੍ਹ ਦੇ ਵਿੱਚ ਜੋ ਕਿ ਜ਼ਿਆਦਾ ਇਸ ਸਮੇਂ ਹਵਾ ਦਾ ਜਿਹੜਾ ਕਿ ਖਰਾਬ ਹੋਈ ਹੋਈ ਹੈ, ਜ਼ਿਆਦਾ ਪ੍ਰਦੂਸ਼ਿਤ ਹਵਾ ਜਿਹੜੀ ਕਿ ਇਸ ਵੇਲੇ ਪੰਜਾਬ ਦੀ ਮੰਡੀਗੜ੍ਹ ਜਿਹੜਾ ਮੰਡੀ ਗੋਬਿੰਦਗੜ੍ਹ ਸ਼ਹਿਰ ਹੈ ਉਸ ਦੇ ਵਿੱਚ ਹੋਈ ਹੋਈ ਹੈ। ਦੱਸ ਦਈਏ ਕਿ ਪੰਜਾਬ ਦੀ ਹਵਾ ਦੇ ਵਿੱਚ ਜ਼ਹਿਰ ਜਿਹੜਾ ਕਿ ਘੁਲ ਰਿਹਾ। ਦੱਸ ਦਈਏ ਕਿ ਪਰਾਲੀ ਸਾੜਨ ਦੀ ਵੱਧਦੀ ਸਮੱਸਿਆ ਹੁਣ ਲੋਕਾਂ ਦੇ ਸਾਂਸਾਂ ਲਈ ਜਿਹੜੀ ਕਿ ਖਤਰਾ ਬਣ ਗਈ ਹੈ। ਸ਼ਨੀਵਾਰ ਨੂੰ ਮੰਡੀ ਗੋਬਿੰਦਗੜ੍ਹ ਦੇ ਵਿੱਚ ਜਦੋਂ ਏਅਰ ਕੁਆਲਿਟੀ ਇੰਡੈਕਸ ਦੋ ਸੌ ਅਠੱਤੀ ਦਰਜ ਕੀਤਾ ਗਿਆ, ਜੋ ਕਿ ਖਤਰਨਾਕ ਸ਼੍ਰੇਣੀ ਦੇ ਵਿੱਚ ਆਉਂਦਾ ਹੈ, ਤਾਂ ਇਸ ਨੇ ਸਾਰਿਆਂ ਨੂੰ ਜਿਹੜਾ ਕਿ ਹੈਰਾਨ ਕਰ ਦਿੱਤਾ। ਇਹ ਸਿਰਫ ਇੱਕ ਸ਼ਹਿਰ ਦੀ ਗੱਲ ਨਹੀਂ, ਜਲੰਧਰ, ਖੰਨਾ, ਲੁਧਿਆਣਾ ਤੇ ਪਟਿਆਲੇ ਨੂੰ ਵੀ ਜਿਹੜਾ ਕਿ ਯੈਲੋ ਜ਼ੋਨ ਦੇ ਵਿੱਚ ਚਲੇ ਗਏ ਨੇ। ਦੱਸ ਦਈਏ ਕਿ ਡਾਕਟਰਾਂ ਵੱਲੋਂ ਵੀ ਚੇਤਾਵਨੀ ਦਿੱਤੀ ਜਾ ਰਹੀ ਹੈ, ਇਸੇ ਮਾਹੌਲ 'ਚ ਲੰਬੇ ਸਮੇਂ ਤੱਕ ਰਹਿਣਾ ਖਾਸ ਕਰਕੇ ਬਜ਼ੁਰਗਾਂ ਤੇ ਬੱਚਿਆਂ ਦੇ ਲਈ ਤੇ ਦਮ ਦੇ ਮਰੀਜ਼ਾਂ ਲਈ ਜਿਹੜਾ ਕਿ ਘਾਤਕ ਹੋ ਸਕਦਾ ਹੈ। ਪਰਾਲੀ ਸਾੜਨ ਤੇ ਹੁਣ ਤੱਕ ਦੋ ਸੌ ਅੱਠ ਮਾਮਲੇ ਦਰਜ ਹੋ ਗਏ ਨੇ। ਦੱਸ ਦਈਏ ਕਿ ਸਰਕਾਰ ਨੇ ਇੱਕ ਸੌ ਚਾਰ ਕਿਸਾਨਾਂ ਤੇ ਪੰਜ ਲੱਖ ਤੋਂ ਵੱਧ ਜੁਰਮਾਨਾ ਲਾਇਆ, ਜਿਸ ਦੇ ਵਿੱਚ ਤਿੰਨ ਪੁਆਇੰਟ ਛੇ ਪੰਜ ਲੱਖ ਦੀ ਵਸੂਲੀ ਜਿਹੜੀ ਕਿ ਹੋ ਚੁੱਕੀ ਹੈ। ਉੱਥੇ ਹੀ ਗੱਲ ਕਰਾਂਗੇ, ਸਭ ਤੋਂ ਵੱਧ ਮਾਮਲੇ ਜਿਹੜੇ ਅੰਮ੍ਰਿਤਸਰ ਤੋਂ ਮਿਲੇ ਨੇ। ਦੱਸ ਦਈਏ ਕਿ ਤਰਨਤਾਰਨ, ਪਟਿਆਲਾ, ਫਿਰੋਜ਼ਪੁਰ, ਕਪੂਰਥਲਾ ਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਕਿ ਇਹ ਅੰਕੜੇ ਵੱਧਦੇ ਜਾ ਰਹੇ ਨੇ। ਇਸ ਹਾਲਤ ਦੇ ਵਿੱਚ ਤਬਦੀਲੀ ਲਿਆਉਣਾ ਸਾਡੀ ਸਾਂਝੀ ਜ਼ਿੰਮੇਵਾਰੀ ਹੈ। ਸਾਡਾ ਜਿਹੜਾ ਕਿ ਹੱਕ ਹੈ ਕਿ ਸਾਫ਼ ਹਵਾ ਤੇ ਜਿਹੜੀ ਸਾਫ਼ ਹਵਾ ਅਸੀਂ ਲਈਏ ਤੇ ਸਾਫ਼ ਜਿਹੜੀ ਪ੍ਰਦੂਸ਼ਣ ਨਾ ਹੋਵੇ ਹਵਾ ਦੇ ਵਿੱਚ, ਉਹ ਹਵਾ ਜਿਹੜੀ ਕਿ ਸਾਡੇ ਅੰਦਰ ਜਾਵੇ, ਜਿਸ ਕਰਕੇ ਸਾਡੇ ਸਰੀਰ ਨੂੰ ਕੋਈ ਨੁਕਸਾਨ ਨਾ ਹੋਵੇ। ਤਾਂ ਕਿਸਾਨਾਂ ਨੂੰ ਜਿਹੜੀ ਕਿ ਸਰਕਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪਰਾਲੀ ਨਾ ਸਾੜੀ ਜਾਵੇ। ਉੱਥੇ ਹੀ ਅਸੀਂ ਵੀ ਸਰਕਾਰ ਨੂੰ ਇਹ ਕਹਿਣਾ ਚਾਹਾਂਗੇ ਕਿ ਜੇ ਪਰਾਲੀ ਨਾ ਸਾੜੀ ਜਾਵੇ ਤੇ ਉਸ ਦਾ ਜੋ ਕਿ ਹੋਰ ਕੋਈ ਹੀਲਾ ਵੀ ਸਰ ਕਿਸਾਨਾਂ ਨੂੰ ਦੱਸਿਆ ਜਾਵੇ, ਕਿਸਾਨਾਂ ਦੇ ਨਾਲ ਜਿਹੜੀ ਕਿ ਮੁਲਾਕਾਤ ਕੀਤੀ ਜਾਵੇ ਤਾਂ ਕਿ ਕਿਸਾਨਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ ਤੇ ਜਿਹੜੇ ਕਿ ਪੰਜਾਬ ਦੇ ਵਿੱਚ ਲੋਕੀ ਰਹਿ ਰਹੇ ਨੇ ਉਹਨਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ।